ਅੱਛਾ ਭੁੱਲਰ ਸਾਹਿਬ, ਤੁਸੀਂ ਜਿਸ ਤਰ੍ਹਾਂ ਸੱਤਰ ਸਾਲ ਉਮਰ ਹੋ ਗਈ ਤੁਹਾਡੀ, ਸੱਤਰ ਪਲੱਸ ਹੋ ਗਈ, ਤਾਂ ਅੱਜ ਕੱਲ੍ਹ ਦੇਖਿਆ ਕਿ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਓਵਰਵੇਟ ਹੋ ਰਹੇ ਨੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕੋਈ ਤੁਹਾਡਾ ਸਿਹਤ ਦਾ ਰਾਜ ਕੀ ਹੈ, ਇਹ ਉਹਨਾਂ ਨੂੰ ਵੀ ਸਾਂਝਾ ਕਰੋ ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਦੇਖੋ ਜੀ, ਸਿੱਧੀ ਜਿਹੀ ਗੱਲ ਹੈ, ਸੂਰਜ ਦੀ ਟਿੱਕੀ ਨਿਕਲਣ ਤੋਂ ਪਹਿਲਾਂ ਤੁਸੀਂ ਬਿਸਤਰਾ ਛੱਡ ਦਿਓ, ਪਾਣੀ ਦਾ ਗਲਾਸ ਪੀਓ, ਬਾਥਰੂਮ ਜਾਓ, ਚਾਹ ਪੀਣੀ ਹੈ ਪੀਓ, ਨਹੀਂ ਨਾ ਪੀਓ, ਟਰੈਕ ਸੂਟ ਪਾਓ, ਸੂਰਜ ਦੀ ਟਿੱਕੀ ਨਿਕਲਣ ਤੋਂ ਪਹਿਲਾਂ ਬਾਹਰ ਨਿਕਲ ਜਾਓ।
ਠੀਕ ਹੈ ਜੀ। ਹੂੰ
ਇੱਕ ਘੰਟਾ ਉਮਰ ਦੇ ਮੁਤਾਬਕ, ਮੈਂ ਇੱਕ ਘੰਟਾ ਦੌੜ ਲੈਂਦਾ, ਇੱਦਾਂ ਦੀ ਕੋਈ ਗੱਲ ਨਹੀਂ, ਤੇ ਕਈ ਚਾਲੀ ਸਾਲ ਵਾਲਾ ਨਹੀਂ ਦੌੜ ਸਕਦਾ ਇੱਕ ਘੰਟਾ। ਉਮਰ ਦੇ ਜੇ ਵਾਕ ਕਰਨੀ ਹੈ ਵਾਕ ਕਰੋ ਤੁਸੀਂ, ਹਲਕੀ ਜਿਹੀ ਰਨਿੰਗ ਰਨਿੰਗ ਕਰੋ ਘੰਟਾ, ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਆਪਦੀ ਉਮਰ ਦੇ ਮੁਤਾਬਕ। ਵੀਹ ਸਾਲ ਵਾਲਾ ਜ਼ਿਆਦਾ ਐਕਸਰਸਾਈਜ਼ ਕਰ ਸਕਦਾ, ਅੱਸੀ ਸਾਲ ਵਾਲਾ ਘੱਟ ਕਰੂਗਾ। ਐਕਸਰਸਾਈਜ਼ ਜ਼ਰੂਰ ਕਰੋ, ਸਰੀਰ ਨੂੰ ਪਸੀਨਾ ਆ ਜਾਏ, ਪੋਹ ਮਾਘ ਦੇ ਦਿਨਾਂ 'ਚ ਵੀ ਪਸੀਨਾ ਆਉਣਾ ਚਾਹੀਦਾ, ਐਕਸਰਸਾਈਜ਼ ਸਾਡੀ ਇੰਨੀ ਹੋਣੀ ਚਾਹੀਦੀ ਹੈ। ਫਿਰ ਬੰਦਾ ਘਰ ਆ ਜੇ, ਘਰ ਆ ਕੇ ਥੋੜ੍ਹਾ ਜਿਹਾ ਕੋਈ ਦੁੱਧ ਪੀਵੇ, ਕੋਈ ਜਿਸ ਤਰ੍ਹਾਂ ਬਦਾਮ ਹੈ, ਉਮਰ ਦੇ ਮੁਤਾਬਕ ਜੇ ਯੰਗ ਹੈ ਤਾਂ ਬਦਾਮ ਜ਼ਿਆਦਾ ਖਾ ਲੇ, ਜੇ ਕੋਈ ਹੁਣ ਮੈਂ ਮਤਲਬ ਤਿੰਨ ਚਾਰ ਬਦਾਮ ਖਾਂਦਾ, ਜਿਸ ਤਰ੍ਹਾਂ ਬਦਾਮ ਖਾਵੇ, ਕਾਜੂ ਖਾਵੇ, ਲੱਸੀ ਪੀਵੇ, ਦੁੱਧ ਪੀਵੇ, ਇਹ ਕੁਛ ਖਾਵੇ, ਫਿਰ ਆਪਦੇ ਘਰ ਦੇ ਕੰਮ 'ਚ ਬਿਜ਼ੀ ਹੋ ਜਾਂਦਾ। ਹੁਣ ਬਾਹਰ ਦਾ ਖਾਣਾ ਮੈਂ ਬਿਲਕੁਲ ਨਹੀਂ ਖਾਂਦਾ ਜੀ। ਬਰਗਰ, ਪੀਜ਼ਾ, ਕੋਲਡ ਡਰਿੰਕ ਇਹ ਜ਼ਹਿਰ ਹੈ ਜੀ। ਮੈਂ ਕਿਸੇ ਵੀ ਫੰਕਸ਼ਨ 'ਚ, ਵਿਆਹ ਹੋਵੇ, ਕੋਈ ਸ਼ਾਦੀ ਹੋਵੇ, ਮੈਂ ਘਰੋਂ ਖਾ ਕੇ ਜਾਂਦਾ ਹੁੰਦਾ, ਬਿਲਕੁਲ ਮੈਂ ਟੱਚ ਨਹੀਂ ਕਰਦਾ। ਅਤੇ ਜਿਸ ਤਰ੍ਹਾਂ ਸਾਡੇ ਘਰ 'ਚ ਖੀਰ ਹੈ, ਰੋਟੀ ਸਬਜ਼ੀ ਹੈ, ਖੀਰ ਹੈ, ਸੇਵੀਆਂ ਹੈ, ਪਨੀਰ ਹੈ, ਲੱਸੀ ਹੈ, ਸਭ ਕੁਛ ਸਾਡਾ ਆਪਦਾ ਘਰ ਦਾ, ਇਹ ਸਾਨੂੰ ਖਾਣਾ ਚਾਹੀਦਾ। ਬਾਹਰਲੀ ਕੋਈ ਵੀ ਚੀਜ਼ ਨਹੀਂ ਖਾਂਦੇ ਖਾਣੀ ਚਾਹੀਦੀ ਸਾਨੂੰ। ਕੋਈ ਜਿਸ ਤਰ੍ਹਾਂ ਟਿੱਕੀ, ਸਮੋਸਾ, ਜਲੇਬੀ ਵੀ ਨਹੀਂ ਖਾਣੀ ਚਾਹੀਦੀ। ਕਦੇ ਕਦਾਈ ਚਲੋ ਕੋਈ ਫੰਕਸ਼ਨ ਹੈ, ਪਾਰਟੀ ਹੈ, ਮਾੜੀ ਮੋਟਾ ਕੋਲਡ ਡਰਿੰਕ ਪੀ ਲਿਆ, ਉਹ ਗੱਲ ਅਲੱਗ ਹੈ। ਕੋਈ ਮਾੜੀ ਮੋਟੀ ਜਲੇਬੀ ਖਾ ਲਈ ਜਾਂ ਟਿੱਕੀ ਸਮੋਸਾ, ਸਾਰਾ ਨਾ ਇਹ ਬਿਮਾਰੀ ਦਾ ਘਰ ਹੁੰਦਾ ਜੀ। ਮੈਂ ਬਿਲਕੁਲ ਇਹ ਤੋਂ ਦੂਰ ਹਾਂ ਜੀ। ਮੈਨੂੰ ਅੱਜ ਤੱਕ ਮਾਲਕ ਦੀ ਮਿਹਰ ਨਾਲ ਕਦੇ ਕੋਈ ਬਿਮਾਰੀ ਨਹੀਂ ਲੱਗੀ, ਕਦੇ ਸਿਰ ਨਹੀਂ ਦੁਖਿਆ, ਕਦੇ ਜ਼ੁਕਾਮ ਜ਼ੁਕਾਮ ਜੇ ਹੋ ਵੀ ਗਿਆ ਮੈਂ ਕੋਈ ਦਵਾਈ ਨਹੀਂ ਲਈ, ਅਤੇ ਮੈਂ ਆਪਦੀ ਦੌੜ ਦੌੜ ਕੇ ਇੱਦਾਂ ਠੀਕ ਕਰ ਲਈ। ਮੈਨੂੰ ਬਸ ਮਾਲਕ ਦੀ ਮਿਹਰ ਆ, ਕੋਈ ਪ੍ਰੋਬਲਮ ਨਹੀਂ ਹੋਈ। ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਬੰਦੇ ਓਵਰਵੇਟ ਹੋ ਜਾਂਦੇ ਆ, ਮੈਂ ਹੈਰਾਨ ਹਾਂ ਵੀ ਕਿਉਂ ਹੋ ਗਏ ਓਵਰਵੇਟ। ਮੇਰਾ ਚੌਂਹਠ ਕਿੱਲੋ weight ਹੈ। ਮੈਂ ਜਦੋਂ ਵੀਹ ਇੱਕੀ ਸਾਲ ਦਾ ਸੀ ਉਦੋਂ ਸੱਠ ਕਿੱਲੋ ਤੋਂ ਥੱਲੇ ਸੀ weight ਮੇਰਾ। ਹੁਣ ਮੇਰਾ ਸੱਠ, ਫਿਰ ਬਾਹਠ ਹੋ ਗਿਆ, ਤਰੇਹਠ, ਚੌਂਹਠ ਹੋ ਗਿਆ। ਪਿਛਲੇ ਚਾਲੀ ਸਾਲਾਂ ਤੋਂ ਮੇਰਾ ਇਹੀ weight ਹੈ ਤੇ ਬਸ ਚੌਂਹਠ ਤੋਂ ਪੈਂਹਠ ਹੋ ਜਾਂਦਾ ਹੈ ਜਾਂ ਚੌਂਹਠ ਤੋਂ ਤਰੇਹਠ ਰਹਿ ਜਾਂਦਾ, ਇੱਥੇ ਹੀ ਹੈ ਮੇਰਾ। ਕਦੇ ਸੱਤਰ ਅੱਸੀ ਤੱਕ ਮੇਰੇ ਤਾਂ ਖੈਰ ਖੈਰ ਮੇਰੀ ਉਮਰ ਦੇ ਬੰਦਿਆਂ ਦਾ ਹੋ ਵੀ ਜਾਂਦਾ ਅੱਸੀ ਪਚਾਸੀ। ਖੈਰ ਮੈਂ ਤਾਂ ਹੈਰਾਨ ਹੈ, ਇੱਦਾਂ ਦੇ ਬੰਦੇ ਜੇ ਐਕਸਰਸਾਈਜ਼ ਨਹੀਂ ਕਰਨਗੇ, ਵਾਕ ਨਹੀਂ ਕਰਨਗੇ, ਦੌੜਨਗੇ ਨਹੀਂ, ਉਹ ਆਟੋਮੈਟਿਕਲੀ weight ਵਧੇਗਾ, ਬਿਮਾਰੀਆਂ ਸਾਡੇ ਸਰੀਰ ਨੂੰ ਪਕੜ ਕਰਨਗੀਆਂ। ਇੱਕ ਵਾਰੀ ਬਿਮਾਰੀ ਸਾਨੂੰ ਪਕੜ ਲਿਆ, ਸਾਡੇ ਦੋਸਤ ਮਿੱਤਰ ਸਾਡੇ ਤੋਂ ਦੂਰ ਹੋ ਜਾਣਗੇ, ਸਾਨੂੰ ਮਤਲਬ ਘਰ ਦੇ ਵੀ ਦੇਖਣਗੇ ਵੀ ਬੁੜਾ ਪਿਆ ਜਾਂ ਛੇ ਮਹੀਨੇ ਹੋ ਗਏ, ਸਾਲ ਹੋ ਗਏ, ਵੀ ਰੱਬਾ ਚੱਕ ਲੈ ਇਹਨੂੰ ਤਾਂ। ਉਹ ਇੱਦਾਂ ਦੀਆਂ ਉਹ ਸਾਡੀਆਂ ਗੱਲਾਂ ਹੋ ਜਾਂਦੀਆਂ। ਸੋ ਮੈਂ ਕਹਿੰਦਾ ਵੀ ਆਪ ਕੋਈ ਵੀ ਤੰਦਰੁਸਤ ਬੰਦਾ ਦੇ ਲੋਕ ਨੇੜੇ ਆਉਂਦੇ ਆ।
ਹੂੰ
ਹਾਂ, ਸਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਵਾਕ ਕਰਨੀ ਚਾਹੀਦੀ ਹੈ ਤੇ ਸਾਦੀ ਖੁਰਾਕ ਖਾਣੀ ਚਾਹੀਦੀ ਹੈ।
ਹੂੰ।